ਥੋੜਾ ਜਿਹਾ ਥੋੜਾ, ਹਾਂ, ਇਹ ਛੋਟੇ ਰੱਖੇ ਜਿਹੜੇ ਕੰਬਲ ਲੱਗੇ ਕਹਿੰਦੇ ਲੈਣੇ।
ਕੋਟੀ
ਚੱਲ ਲੈ ਜਾਓ, ਠੀਕ ਹੈ।
ਆ ਦੇ ਦੋ, ਠੀਕ ਹੈ।
ਆ ਦੇ ਦੋ, ਲਓ ਚਲੋ ਬੱਚਾ।
ਨਹੀਂ ਮੈਂ ਤਾਂ ਆ ਲੈ ਲੈ, ਤੂੰ ਸੋ ਲੈ ਲੈ, ਤੇਰੇ ਕੰਮ ਆ ਜੂ।
ਚਲੋ ਸ਼ਾਬਾਸ਼।
ਉਹ ਕਿੱਥੇ ਹੈ? ਉਹ ਰਸਤੇ 'ਚ ਹੀ ਹੈ, ਜਿੱਥੇ ਖੜੇ ਤੇ ਉਹ ਆਏ ਨਹੀਂ ਉਹ। ਉਹਨਾਂ ਨੂੰ ਤੁਸੀਂ ਰੱਖ ਦਿਓ। ਇਹ ਵੀਰੇ ਜੀ, ਚਾਰ ਸੈੱਟ
ਕੰਬਲ ਰੱਖ।
ਇੱਕ ਕੰਬਲ।
ਰੱਖ ਦਿਓ।
ਆਓ ਜੀ।
ਇੱਕ ਬੰਦੇ ਬੰਦੇ ਵਾਲਿਆਂ ਦੇ ਦੋ ਹੈ ਬੱਚੇ, ਬਾਕੀ ਲੇਡੀਜ਼ ਹੀ ਹੈ।
ਕੰਬਲ ਉਹ ਲੈ, ਸੂਟ ਲੈ ਲਓ।
ਘਰ ਵਾਲੇ ਤਾਂ ਦੋਹੇ ਮੰਨ ਲਏ।
ਲੇਡੀਜ਼ ਦੇ ਹੋਣਗੇ ਬੱਚਿਆਂ ਦੇ।
ਦਿਖਾਉਣੇ ਆ, ਦਿਖਾ ਲਓ ਪਹਿਲਾਂ ਸਟੈਂਡ ਕੇ ਦਿਖਾ ਲਓ।
ਮੈਂ ਮੈਂ ਰਖਵਾ
ਆ ਲਾ ਦੇ ਇੱਕ ਨਾਲ
ਹਾਂ, ਰੱਖ ਲਓ,
ਕੰਬਲ ਆ ਗਿਆ ਵਿੱਚ।
ਆ ਹੈਗਾ, ਦੇਤਾ ਦੇਤਾ
ਚਾਰ ਸੈੱਟ ਰੱਖ ਦਿਓ, ਬਾਕੀ ਦੋ ਮੁੜ ਕੇ ਦੇ ਦੂੰਗੇ। ਆਓ ਤੁਸੀਂ, ਚਲੋ ਲੈ
ਆ ਲਓ ਕੰਬਲ।
ਆ ਦਿਓ ਕੰਬਲ ਜੀ।
ਤੁਹਾਨੂੰ ਆ ਕੇ ਕੰਬਲ।
ਇੱਕ ਹੋਰ ਦੱਸੋ।
ਇਹਨਾਂ ਨੂੰ ਕੰਬਲ ਦੇ ਦੇਣਾ ਤਾਂ ਨਾ ਇੱਕ।
ਦੇ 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 ਦੇ।
ਅੱਛਾ, ਇੱਕ ਮੈਂ ਕਿਹਾ ਜਿਹੜਾ
ਅੱਛਾ, ਆ ਗਿਆ।
ਆ ਹੈ, ਆ ਤਾਂ ਲੈ ਲਓ।
ਹਾਂ, ਬਸ ਠੀਕ ਹੈ ਜੀ। ਹਾਂਜੀ ਭਾਜੀ, ਸੁਣਾ ਲਓ, ਇੱਧਰ ਨੂੰ ਮੂੰਹ ਕਰ ਲਓ, ਇੱਧਰ ਤੇ ਬਣਾ ਲਓ।
ਇਹ ਸੂਟ ਹੈ ਜੀ।
ਹਾਂਜੀ ਭਾਜੀ, ਹੁਣ ਬੋਲੋ।
ਕੋਈ ਨਾ ਕੋਈ ਨਾ ਕੋਈ ਆ ਛੱਡ ਆ। ਕੰਬਲ ਹੈ, ਆ ਕੰਬਲ ਲੈ ਲਓ ਜੀ।
ਬਸ ਇਹ ਇੱਕ ਇੱਕ ਏਦਾਂ ਹੀ ਹੈ ਜੀ, ਦੋ ਸੂਟ ਇੱਕ ਕੰਬਲ ਦੇਣਾ। ਮੈਂ ਤਾਂ ਕਾਪੀ ਪੈਨ ਨਹੀਂ ਆ, ਉਹ ਤੁਹਾਨੂੰ ਬੋਲ ਕੇ ਭੇਜਣਾ ਪੈਣਾ ਲਿਖ ਕੇ।
ਆ ਕੰਬਲ ਆ ਲਓ ਜੀ ਕੰਬਲ।
ਸੁਣਾਓ, ਇਹਨਾਂ ਨੂੰ ਵੀ ਦੇ ਦਿਓ ਬੀਬੀ ਨੂੰ ਪਹਿਲਾਂ।
ਦਿਓ ਜੀ, ਦਿਓ।
ਇਹ ਕੰਬਲ, ਇਹ ਸੂਟ ਦੇ ਦਿਓ ਦੋ।
ਸੁਣਾਓ, ਲੈ ਲਓ ਮਾਤਾ ਤੁਸੀਂ। ਹਾਂ, ਇੱਧਰ ਤੇ ਬਣਾਓ, ਇੱਧਰ ਮੂੰਹ ਉੱਧਰ ਨੂੰ ਕਰਕੇ। ਹਾਂ, ਰੱਖ ਲਓ,
ਇੱਕ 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 ਸੂਟ ਹੋਰ ਦੇ ਦਿਓ।
ਮੋਹਰਲੇ ਵਾਲੀ ਸੀਟ 'ਤੇ ਰੱਖੋ, ਮੋਹਰਲੇ ਵਾਲੀ ਤੇ। ਹਾਂਜੀ ਭਾਜੀ, ਹੁਣ ਬੋਲੋ।
ਆ ਲਓ।
ਨੰਬਰ ਤਾਂ ਹੈਗਾ ਲੱਗ ਰਿਹਾ ਹੈਗਾ ਹੈਗਾ।
ਹਾਂ ਹਾਂ,
ਬਸ।
ਤਾਂ ਤੁਸੀਂ ਨਵੇੜੋ, ਦੋ ਦੇ ਕੇ ਆ ਫੜ ਲਓ।
ਲਿਓ। ਆ ਲਓ ਜੀ, ਆ ਜਾਓ। ਆ ਲਓ ਭੈਣ ਜੀ।
ਸੂਟ ਦੇ ਨੇ।
ਹਾਂ, ਦੋ ਦੋ ਸੂਟ ਇੱਕ ਕੰਬਲ, ਇੱਕ ਸੀਤਾ ਇੱਕ ਅਣਸੀਤਾ।
ਸੀਤਾ ਸੀਤਾ।
ਵਧੀਆ ਸੂਟ ਹੈ ਨਾ ਇਹ? ਸ਼ਾਦੀ ਵਾਲੇ ਚੰਗੇ ਸੂਟ ਆ।
ਆਓ ਜੀ, ਕਿਸੇ
ਲਓ ਜੀ, ਉਹ ਆ ਜਾਓ ਜੀ।
ਆ ਲੈ
ਇਹ ਆ ਤੁਹਾਡੇ ਵਾਲੀ ਹੋ ਗਈ ਭਾਜੀ। ਹਾਂਜੀ, ਇੱਕ ਇੱਕ ਦੇ ਦਿਓ।
ਹਾਂਜੀ, ਆ ਲਓ।
ਇੱਕ ਇੱਕ ਦੇ ਦਿਓ।
ਲੈ।
ਲਓ ਜੀ, ਲਿਓ।
ਆ ਲਓ, ਲੈ ਲਓ, ਲੈ ਲਓ, ਲੈ ਲਓ,
ਆ ਲਓ, ਲੈ ਲਓ।
ਆ ਕੋਈ ਹੈ ਬੰਦੇ ਦਾ ਕਿਸੇ ਦਾ ਪਾਉਣ ਵਾਲਾ?
ਲੈ ਲਓ।
ਦੇ ਦਿਓ, ਇੱਕ ਦੇ ਦਿਓ। ਇੱਕ
ਆ ਲੈ।
ਆ ਇੱਧਰ ਦੇ ਦਿਓ ਜੀ ਇੱਕ ਸੂਟ, ਇੱਧਰ ਦੇ ਦਿਓ, ਪਿੱਛੇ ਖੜ ਗਿਆ। ਅੱਗੇ ਨੂੰ ਹੋ ਜਾਓ। ਇੱਕ ਇੱਕ ਸੂਟ ਸਾਰਿਆਂ ਦੇ ਦਿਓ, ਇੱਕ ਹੀ ਦੇਣਾ ਜੀ, ਹੈਂ
ਇੱਕ ਇੱਕ ਦੇ ਦਿਓ, ਇੱਕ ਇੱਕ ਦੇ ਦਿਓ, ਇੱਕ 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 ਦੇ ਦਿਓ ਜੀ, ਇੱਕ ਇੱਕ।
ਆ ਲੈ।
ਇੱਕ ਇੱਕ ਦੇ ਦਿਓ।
ਇੱਕ ਇੱਕ ਦੇ ਦਿਓ, ਇੱਕ ਇੱਕ।
ਆ ਕੋਟੀ ਕੋਈ ਲੈ ਲਓ ਜੀ, ਹੈ ਕੋਈ? ਲੈ ਲਓ ਜੀ, ਠੀਕ ਹੈ।
ਇੱਕ ਆ ਲਓ,
ਬਸ।
ਆ ਲਓ।
ਤਿੰਨ ਤਿੰਨ ਸੂਟ ਰੱਖ ਲਿਓ, ਉਹ ਆ ਗਏ ਤਿੰਨ ਜਣੇ ਬਸ।
ਇੱਕ ਆ ਵਾ ਇਹ ਦੋ
ਹੋਰ ਬਸ ਜੀ, ਬਸ ਇਹੀ ਹੈ ਤਿੰਨ। ਆ ਜਾਓ, ਆ ਦੇ ਹੈਗੇ ਸੂਟ ਤਿੰਨ, ਆ ਦੇ
ਆ ਜਾਓ, ਆ ਜਾਓ, ਆ ਜਾਓ,
ਤਿੰਨ ਦੇ ਦਿਓ ਬਸ, ਤਿੰਨ ਤਿੰਨ ਦੇ ਤਿੰਨ ਦੇ ਦਿਓ ਬਸ।
ਦਿਓ ਤਿੰਨ ਸੂਟ। ਬੀਬੀ ਆ ਜਾਓ,
ਆ ਜਾਓ।
ਆ ਜਾਓ, ਖੋਲੋ।
ਦੇ ਦਿਓ।
ਨਹੀਂ, ਆ ਤਾਂ ਇੱਧਰ ਹੈ ਨਹੀਂ।
ਇਹ ਚਾਰ ਜਣੇ ਹੈ ਜੀ।
ਚਾਰ ਸੂਟ ਲੈ ਆਓ ਜੀ।
ਚਲੋ, ਚਾਰ।
ਆ ਚਾਰ ਸੂਟ ਦੇ ਦਿਓ ਬਸ, ਹੁਣ ਹੋਰ ਨਾ ਭੇਜਿਓ, ਹੈ ਨਾ ਜੀ, ਇੰਨੀ ਕੀ ਤੇ ਸਾਡੇ ਕੋਲ ਬਸ ਜਿਹੜੇ ਜ਼ਰੂਰਤ ਵਾਲੇ। ਆ ਦੇ ਦਿਓ ਚਾਰ ਸੂਟ ਇਹਨਾਂ ਨੂੰ।
ਅਲੱਗ ਅਲੱਗ ਕਰ
ਦਿਓ ਜੀ, ਦਿਓ।
ਦੇ ਦਿਓ ਚਾਰ।
ਆ ਲਓ, ਇੱਕ ਹੋਰ ਦੇ ਦਿਓ, ਇੱਕ ਇੱਕ
ਕੋਈ ਬੰਦਿਆਂ ਵਾਲਾ ਦੇ ਦਿਓ ਇੱਕ ਅੱਧਾ ਕਿਸੇ ਨੂੰ।
ਇੱਕ ਦੇ ਦੇ ਚਲੋ, ਇੱਕ ਰੱਖ ਲਓ।
ਉਹ ਰਹਿ ਗਿਆ ਉਹਨਾਂ ਪਿੱਛੇ ਰਹਿ ਗਿਆ।
ਇਹਨਾਂ ਦਿਓ, ਪਿੱਛੇ ਖੜੀ ਰਹਿ ਗਈ ਕਰ।
ਇੱਕ ਹੋਰ ਹੈ, ਇੱਕ ਆ ਰਹਿ ਗਿਆ ਉਹ।
ਇੱਕ ਹੋਰ ਦੇ ਦੇ, ਹੁਣ ਮੈਂ ਕਰੂੰ, ਮੈਂ ਕਰੂੰ।
ਕਿੱਧਰ?
ਉਹ ਕੈਮਰੇ ਵੱਲ ਨੂੰ
ਅੱਛਾ, ਕੋਈ ਨਹੀਂ, ਲਿਓ।
ਇਹਨਾਂ ਦੇ ਦਿਓ ਯਾਰ।
ਉਹ ਰਹਿ ਗਏ, ਉਹਨਾਂ ਨੂੰ ਦੇ ਦਿਓ, ਰਹਿ ਗਏ ਨਾ, ਆਹ ਰਹਿ ਗਏ,
ਤੁਸੀਂ ਆਓ, ਤੁਸੀਂ ਆਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹ ਰਹਿ ਗਏ ਨੇ, ਇਹਨਾਂ ਨੂੰ ਦੇ ਦਿਓ।
ਇੱਕ ਲੇਡੀ ਸੂਟ ਨਹੀਂ ਹੈ? ਲੇਡੀਜ਼ ਹੈਗਾ?
ਲੇਡੀ ਲੇਡੀ ਦੇ ਦਿਓ, ਲੇਡੀ ਸੂਟ ਇੱਕ ਸੂਟ ਲੇਡੀ ਸੂਟ।
ਲੇਡੀ ਸੂਟ ਦਿਓ ਇੱਕ ਇਹਨਾਂ ਨੂੰ। ਆਇਆ ਲੈ ਲੈ ਕਮੀਜ਼, ਆਓ ਆਇਆ, ਕਮੀਜ਼ ਤੇਰੇ ਮਤਲਬ ਦੀ ਆ ਗਈ।
ਇੱਧਰ ਪਿਆ ਸੂਟ, ਉਹ ਪਿਆ ਹੇਠਾਂ ਕੀ।
ਲਿਓ ਜੀ।
ਆ ਲਓ ਤੁਹਾਡੀ ਪੈਂਟ ਕਮੀਜ਼, ਇੱਕ ਸੂਟ ਦਿਓ।
ਆ ਲਓ।
ਆ ਲਓ ਜੀ ਪੈਂਟ ਕਮੀਜ਼ ਨਾਲੇ ਸੂਟ।
ਉਹ ਬਾਈ ਨੂੰ ਕੁਛ ਹੈ ਤਾਂ ਲੈ ਲਓ।
ਆ ਲੈ ਬਾਈ ਕੁੜਤਾ ਪਜਾਮਾ ਪਾਓ।
ਸ਼ਾਲ।
ਠੀਕ ਹੈ ਜੀ, ਆ ਪੈਂਟ ਕਮੀਜ਼ ਹੋ ਗਈ ਸੂਟ।
ਆ ਲਿਓ, ਟਰੈਕ ਸੂਟ ਪਾ ਲਿਓ ਜੀ।
ਚਲੋ ਠੀਕ ਹੈ।
ਚਲੋ
ਉਹ ਬਾਈ, ਉਹ ਬਾਈ ਤੈਨੂੰ, ਬਾਈ ਤੈਨੂੰ ਮਿਲ ਗਿਆ ਤੁਹਾਨੂੰ।
ਠੀਕ ਹੈ ਜੀ, ਆ ਜਾਓ।
ਆ ਜਾਓ ਬਾਈ ਜੀ।
ਹਾਂਜੀ ਹਾਂਜੀ।
ਦੇਖ ਲਓ ਇਹਨਾਂ
ਆ ਇਹਨਾਂ ਇਹਨਾਂ ਰਹਿ ਗਿਆ
ਨਹੀਂ, ਸੂਟ ਨਹੀਂ ਦੇਣਾ।
ਨੂੰ ਕੀ ਦੇਣਾ।
ਇਹਨਾਂ ਜੈਂਟਸ ਦੇ ਦਿਓ ਬਾਈ,
ਜੈਂਟਸ ਦੀ ਇੱਕ ਤਾਂ ਇਹ ਪੈਂਟ ਸ਼ਰਟ ਹੈ ਜੀ,
ਜੈਂਟਸ ਦੇ ਦਿਓ।
ਸਾਰਿਆਂ ਦਾ ਦੂਆ ਪੈ ਗਿਆ ਨਾ ਪਰਲੇ ਪਾਸੇ।
ਤੇ ਆਹ ਕੋਟੀ ਪਾ ਲਿਓ ਜੀ ਨਾਲ।
ਚਲੋ ਜੀ, ਚਲੋ।
ਆ ਜਾਓ ਜੀ, ਆ ਜਾਓ, ਜੇ ਕੋਈ ਰਹਿ ਗਿਆ ਕੋਈ ਨਹੀਂ ਲੈ ਲਓ।
ਲੈ ਲਓ, ਇੱਕ ਆ ਕੁੜੀ ਨੂੰ ਦਿਓ ਬਸ, ਬਾਕੀ ਤਾਂ ਆ ਲਓ।
ਚਲੋ ਜੀ।
ਆ ਹੈਗੇ ਜੀ, ਹੈਗੇ ਹੈਗੇ ਬਸ।
ਲਓ ਜੀ, ਕੋਟੀ ਲੈ ਲਓ।
ਚਲੋ ਦੇ ਦਿਓ,
ਉਹ ਬੇਟੀ ਕੁੱਟੀ ਦੇ ਕੋਈ।
ਮੈਂ ਗੱਡੀ ਦੋ ਮਾਰੇ ਕੋਈ
ਦੇ ਦੇ ਕੁੜੀ ਨੂੰ ਕੋਈ ਕੋਟੀ
ਲੈ ਲੈ
ਆ ਦੇ ਦੋ।
ਕੂਟੀ ਹੈਗੀ ਇੱਕ।
ਆ ਟੀ ਸ਼ਰਟ
ਲੈ ਲੈ
ਲੈ ਲੈ ਪੁੱਤ, ਆ ਜਾ, ਕੋਈ
ਆ ਬੜਿਆ, ਆ ਜਾ ਬੜਿਆ।
ਆ ਬੱਚੇ ਆਏ ਪੁੱਤ।
ਨਹੀਂ, ਆ ਜਾ।
ਦਿਓ ਦਿਓ।
ਲੇਡੀ ਤੇ ਆਉਣਾ ਨਹੀਂ ਜੀ ਕੁਛ।
ਆ ਪਿਆ ਇੱਕ। ਆਹ
ਤੂੰ ਵੀ ਲੈ ਲੈ।
ਆਹ ਕੋਟੀ ਐਕਸਲ ਹੈ
ਲੈ ਲੈ।
ਆਹ ਆ ਦੇ।
ਮਾਤਾ ਜੀ, ਇੱਕ ਇੱਕ ਸੂਟ ਹੈ ਸਾਰਿਆਂ ਨੂੰ, ਉੱਧਰ ਵੀ
ਆ ਵੀ ਐਕਸਲ।
ਕੋਈ ਨੀ,
ਦੇ ਆਏ ਵੀ ਚੱਲ ਸਾਰਿਆਂ ਨੂੰ ਇੱਕ ਇੱਕ ਮਿਲ ਜਾਵੇ।
ਕੋਈ ਨੀ।
ਉਧਰ ਪਰਲੇ ਪਾਸੇ ਦੇ ਆਏ ਉਧਰ।
ਇਹ ਤਾਂ ਕਰ ਲੈ ਹੜਾ ਵੀ ਜਾਏ।
ਆਪਣੇ ਨਾਲ ਹੀ ਕਿਤੇ ਨਾ ਕਿਤੇ ਖੜ ਹੋ ਜਾਂਦਾ।
ਆ ਬੱਚੇ ਨੂੰ ਸੂਟ ਦੇ ਦੇ ਚਾਹੇ ਦੇ ਦੇ, ਦੇ ਦੇ ਸੂਟ, ਬਦਲ ਲੂਗੇ ਕਿਸੇ ਨਾਲ ਕਰ ਲੂਗੇ।
ਆ ਬੱਚੇ ਲੱਕੜੀ ਲੱਗ ਗਏ। ਕਿਹੜੇ?
ਲੈ ਬੇਟੇ,
ਆਹ ਚਲਾ।
ਹਾਂ ਲੈ ਲੈ, ਠੀਕ ਹੈ।
ਬਦਲ ਲਈਏ। ਚਲੋ ਜੀ, ਚਲੋ ਜੀ।
ਹਾਂ
ਕੰਬਲ ਕੰਬਲ ਕਿੱਥੇ?
ਜੈਂਟਸ ਨੂੰ ਇੱਧਰ ਹੈ।
ਕੰਬਲ ਲੈ ਕੇ ਆਓ।
ਕੰਬਲ ਲਿਆ ਰਿਹਾ।
ਕੰਬਲ ਤਾਂ ਤੁਸੀਂ ਉਹ ਆਏ ਆਏ ਤੂੰ ਆਏ ਬਣਾ ਯਾਰ, ਆਏ ਬਣਾ। ਚੱਲ ਬਈ, ਚੱਲ।
ਲਿਆਓ ਲਿਆਓ, ਜਾਂ ਐਦਾਂ ਲਿਆਓ ਦੋ ਦੋ।